ਚਿੱਪ ਵਾਲੇ ਮੀਟਰ ਜਿਹੜੇ ਨੇ ਉਹ ਲੱਗਣ ਲਈ ਤਿਆਰ ਨੇ ਅਤੇ ਹੁਣ ਇਹ ਜਿਹੜੇ ਚਿੱਪ ਵਾਲੇ ਮੀਟਰ ਨੇ ਉਹ ਪਹਿਲਾਂ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਲਗਾਉਣ ਜਾ ਰਹੇ ਨੇ। ਜਿਹੜੀ ਸਰਕਾਰ ਹੈ ਉਹ ਪੈਂਤੜੇ ਖੇਡ ਰਹੀ ਆ ਅਤੇ ਇੱਕ ਨਵੀਂ ਚਾਲ ਜਿਹੜੀ ਖੇਡੀ ਜਾ ਰਹੀ ਹੈ। ਆਮ ਜਿਹੜੇ ਲੋਕ ਨੇ, ਗਰੀਬ ਲੋਕ ਨੇ, ਉਹਨਾਂ ਦਾ ਜਿਹੜਾ ਉਹਨਾਂ ਨੂੰ ਝਾਂਸਾ ਦਿੱਤਾ ਜਾ ਰਿਹਾ ਅਤੇ ਪਹਿਲਾਂ ਜਿਹੜੇ ਟੈਸਟ ਨੇ ਉਹ ਆਮ ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਹੋਣਗੇ, ਕਿਉਂਕਿ ਮੁਲਾਜ਼ਮ ਇਸ ਨੂੰ ਨਾ ਨਹੀਂ ਕਰ ਸਕਣਗੇ ਅਤੇ ਇਸ ਤੋਂ ਬਾਅਦ ਆਮ ਗਰੀਬ ਬੰਦੇ ਦੀ ਵਾਰੀ ਆਵੇਗੀ ਅਤੇ ਆਮ ਜਿਹੜਾ ਬੰਦਾ ਹੈ ਉਸ ਦੇ ਜਿਹੜੀ ਪਹੁੰਚ ਤੋਂ ਜਿਹੜੀ ਇਹ ਬਿਜਲੀ ਦੂਰ ਹੋਵੇ ਜਾਵੇਗੀ ਅਤੇ ਜਿਹੜੀ ਬਿਜਲੀ ਆ ਉਸ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਵੀ ਪੂਰੀ ਤਿਆਰੀ ਹੋ ਰਹੀ ਹੈ ਅਤੇ ਇਸ ਦੇ ਭਾਅ ਵੀ ਜਿਹੜੇ ਅਸਮਾਨੀ ਚੜ੍ਹ ਜਾਣਗੇ, ਕਿਉਂਕਿ ਜਿਹੜਾ ਇਸ ਦੇ ਭਾਅ ਨੇ ਹੁਣ ਤਾਂ ਚਲੋ ਸਰਕਾਰ ਤੈਅ ਕਰਦੀ ਆ, ਉਸ ਤੋਂ ਬਾਅਦ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹ ਤੈਅ ਕਰਿਆ ਕਰਨਗੀਆਂ। ਜਿਵੇਂ ਪਹਿਲਾਂ ਪੈਟਰੋਲ ਡੀਜ਼ਲ ਦਾ ਜਿਹੜਾ ਭਾਅ ਸੀ ਉਸ ਨੂੰ ਸਰਕਾਰ ਤੈਅ ਕਰਦੀ ਸੀ, ਉਸ ਤੋਂ ਬਾਅਦ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਵਿੱਚ ਚਲੇ ਜਾਣ ਤੋਂ ਬਾਅਦ ਜਿਹੜਾ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੇ ਉਹਨਾਂ ਨੇ 100 ਤੋਂ ਪਲੱਸ ਵੀ ਜਿਹੜਾ ਪੈਟਰੋਲ ਡੀਜ਼ਲ ਨੂੰ ਵੇਚਿਆ ਅਤੇ ਇਸੇ ਤਰ੍ਹਾਂ ਜਿਹੜੀ ਬਿਜਲੀ ਹੈ ਉਸ ਨੂੰ ਵੀ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੇ ਉਹ ਆਪਣੀ ਮਨਮਾਨੀ 'ਤੇ ਵੇਚਣਗੀਆਂ ਅਤੇ ਆਮ ਜਿਹੜਾ ਗਰੀਬ ਵਿਅਕਤੀ ਹੈ ਉਹ ਪੀਸਿਆ ਜਾਵੇਗਾ। ਅਤੇ ਜਿਹੜੇ ਕਿਸਾਨ ਆਗੂ ਨੇ ਉਹ ਕਹਿ ਰਹੇ ਨੇ ਕਿ ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ, ਅਸੀਂ ਜਿਹੜੇ ਆ ਧਰਨੇ ਲਾਵਾਂਗੇ, ਅਸੀਂ ਜਿਹੜਾ ਸਾਡੇ ਤੋਂ ਜੋ ਹੋਇਆ ਅਸੀਂ ਉਹ ਕਰਾਂਗੇ, ਪਰ ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਣੇ ਅਤੇ ਆਮ ਜਿਹੜਾ ਵਿਅਕਤੀ ਆ ਉਸ 'ਤੇ ਬੋਝ ਨਹੀਂ ਪੈਣ ਦੇਣਾ। ਕੀ ਕਹਿਣਾ ਕਿਸਾਨ ਆਗੂਆਂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੂਰੇ ਪੰਜਾਬ ਦੇ ਅੰਦਰ ਐਕਸੀਅਨ, ਐਸਈ ਤੇ ਚੀਫ ਪਾਵਰਕਾਮ ਦੇ ਜਿੰਨੇ ਬਿਜਲੀ ਦੇ ਅਫਸਰ ਹੈ, ਉਹਨਾਂ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ। ਉਹਦੀ ਵਜ੍ਹਾ ਕੀ ਹੈਗੀ ਆ ਵੀ ਪਹਿਲੋਂ 1948 ਦੇ ਬਿਜਲੀ ਐਕਟ ਨੂੰ ਬਦਲਿਆ ਗਿਆ, ਕਿਉਂਕਿ 1948 ਦਾ ਬਿਜਲੀ ਐਕਟ ਆਮ ਖਪਤਕਾਰਾਂ ਕੋਲੋਂ ਸਿਰਫ 3 ਰੁਪਏ ਮੁਨਾਫਾ ਕਮਾਉਣ ਦੀ ਗੱਲ ਕਰਦਾ ਸੀ। ਫਿਰ ਬਿਜਲੀ ਐਕਟ 2003 ਸਾਰੀਆਂ ਪਾਰਟੀਆਂ ਨੇ ਸਾਂਝੀ ਨੀਤੀ ਨਾਲ ਲਿਆਂਦਾ ਗਿਆ। ਉਸ ਐਕਟ ਤਹਿਤ ਪ੍ਰਾਈਵੇਟ ਕੰਪਨੀਆਂ ਨੂੰ ਘੱਟੋ ਘੱਟ 16% ਮੁਨਾਫਾ ਕਮਾਉਣ ਦੀ ਇਜਾਜ਼ਤ ਦਿੱਤੀ ਗਈ ਤੇ ਬਿਜਲੀ ਪੈਦਾ ਕਰਨ ਦੇ ਅਧਿਕਾਰ ਵੀ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੇ ਗਏ, ਜਿਹਦੇ ਤਹਿਤ ਹੀ, ਜਿਸ ਨੀਤੀ ਤਹਿਤ ਪੰਜਾਬ ਦੇ ਅੰਦਰ ਪ੍ਰਾਈਵੇਟ ਕੰਪਨੀਆਂ ਦੇ ਥਰਮਲ ਪਲਾਂਟ ਲੱਗੇ ਹੋਏ ਆ। ਤੁਹਾਨੂੰ ਪਤਾ ਵੀ ਇੱਥੇ ਰੌਲਾ ਪੈਂਦਾ ਰਿਹਾ ਵੀ ਉਹਨਾਂ ਨਾਲ ਬਹੁਤ ਮਹਿੰਗੇ ਭਾਅ ਬਿਜਲੀ ਲੈਣ ਦੇ ਸਮਝੌਤੇ ਹੋਏ ਸੀ ਤੇ ਭਗਵੰਤ ਮਾਨ ਸਰਕਾਰ ਕਹਿ ਕੇ ਆਈ ਸੀ ਉਹ ਸਮਝੌਤੇ ਰੱਦ ਕਰਾਂਗੇ, ਹਾਲੇ ਤੱਕ ਨਹੀਂ ਹੋਏ। ਤੇ ਹੁਣ 2020 ਤੋਂ ਲਗਾਤਾਰ ਬਿਜਲੀ ਬੋਰਡ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਵੇਚਣ ਲਈ ਨਵਾਂ ਕਾਨੂੰਨ ਲਿਆਉਣ ਦੇ ਵਿੱਚ ਸਰਕਾਰ ਲੱਗੀ ਹੋਈ ਆ। ਸੋ ਪੂਰੇ ਦੇਸ਼ ਦਾ, ਪੂਰੇ ਪੰਜਾਬ ਦੇ ਕਿਸਾਨ, ਮਜ਼ਦੂਰ, ਦੁਕਾਨਦਾਰ, ਆਮ ਜਨਤਾ ਲਗਾਤਾਰ ਵਿਰੋਧ ਕਰ ਰਹੇ। ਅਜੇ ਤੱਕ ਉਹ ਬਿੱਲ ਪਿਛਲੀ ਵਾਰ ਮੋਦੀ ਸਰਕਾਰ ਲਿਆਈ ਸੀ, ਉਹ ਸਟੈਂਡਿੰਗ ਕਮੇਟੀ ਨੂੰ ਚਲਾ ਗਿਆ, ਉਹ ਸਰਕਾਰ ਖਤਮ ਹੋ ਗਈ। ਐਤਕਾਂ ਹੁਣ ਮਾਨਸੂਨ ਸੱਤਰ ਦੇ ਵਿੱਚ ਬਿਜਲੀ ਸੋਧ ਬਿੱਲ 2025 ਆ ਰਿਹਾ, ਜਿਹਦੇ ਤਹਿਤ ਗਾਹਾਂ ਪ੍ਰਾਈਵੇਟ ਕੰਪਨੀਆਂ ਨੂੰ ਬਿਜਲੀ ਦੇ ਰੇਟ ਤੈਅ ਕਰਨਾ ਤੇ ਬਿਜਲੀ ਮੁੱਲ ਵੇਚਣ ਦੇ ਅਧਿਕਾਰ ਦੇ ਦੇਣੇ ਆ। ਜੇ ਇਹੋ ਕੁਝ ਹੋ ਗਿਆ ਤੇ ਫਿਰ ਜਿਵੇਂ ਪੈਟਰੋਲ ਡੀਜ਼ਲ ਦੇ ਪਹਿਲੋਂ ਰੇਟ ਸਰਕਾਰ ਤੈਅ ਕਰਦੀ ਸੀ, ਪਰ ਹੁਣ ਪ੍ਰਾਈਵੇਟ ਕੰਪਨੀਆਂ ਤੈਅ ਕਰਦੀਆਂ, ਇਸ ਤਰ੍ਹਾਂ ਬਿਜਲੀ ਦੇ ਰੇਟ ਵੀ ਪ੍ਰਾਈਵੇਟ ਕੰਪਨੀਆਂ ਤੈਅ ਕਰਨਗੀਆਂ। ਜਿਹੜੇ ਸਾਡੇ ਕੇਂਦਰੀ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ ਸਾਹਿਬ, ਉਹਨਾਂ ਦਾ ਬਿਆਨ ਤੇ ਤੁਸੀਂ ਸੁਣਿਆ ਹੋਣਾ ਵੀ ਪਹਿਲੋਂ ਪੈਸੇ ਪਾਓਗੇ ਤੇ ਫਿਰ ਬਿਜਲੀ ਆਊਗੀ। ਤੋਂ 31 ਅਗਸਤ ਤੱਕ ਸਾਰੇ ਮੁਲਾਜ਼ਮਾਂ ਦੇ ਘਰਾਂ ਦੇ ਉੱਤੇ ਚਿੱਪ ਵਾਲੇ ਮੀਟਰ ਲਾਉਣ ਦੀ ਤਿਆਰੀ ਹੈ। ਤੋਂ ਨਿੱਜੀਕਰਨ ਦੇ ਸੰਕੇਤ ਸਾਫ਼ ਕਰ ਦਿੱਤੇ ਨੇ ਉਹਨਾਂ। ਲਗਭਗ ਬਿਜਲੀ ਬੋਰਡ ਦੇ ਅੰਦਰ ਇੱਕ ਵੱਡਾ ਹਿੱਸਾ ਨਿੱਜੀਕਰਨ ਦਾ ਹੋ ਗਿਆ, ਕੋਈ ਮੁਲਾਜ਼ਮ ਅੱਗੇ ਭਰਤੀ ਨਹੀਂ ਕੀਤਾ ਜਾ ਰਿਹਾ। ਤੋਂ ਅਸੀਂ ਕਹਿੰਦੇ ਆ ਨਵੀਆਂ ਅਸਾਮੀਆਂ ਕ੍ਰੀਏਟ ਕਰਕੇ ਬਿਜਲੀ ਮੁਲਾਜ਼ਮ ਭਰਤੀ ਕੀਤੇ ਜਾਣ। ਤੋਂ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਮੰਗ ਪੱਤਰ ਦਿੱਤੇ ਜਾਣੇ, ਲਗਭਗ 10:30 ਤੋਂ ਲੈ ਕੇ 2 ਵਜੇ ਤੱਕ ਮੰਗ ਪੱਤਰ ਦਿੱਤੇ ਜਾਣਗੇ। ਤੋਂ ਇਹ ਤੋਂ ਗਾਹਾਂ ਜਿਹੜਾ ਵਾ 14 ਜੁਲਾਈ 2025 ਨੂੰ ਸਾਰੇ ਪੰਜਾਬ ਦੇ ਅੰਦਰ ਬਿਜਲੀ ਵੱਡੇ ਅਫਸਰਾਂ ਦੇ ਬਾਰਾਂ ਮੂਹਰੇ ਵੱਡੇ ਵਿਸ਼ਾਲ ਇਕੱਠ ਕਰਾਂਗੇ, ਜਿਹਦੇ ਵਿੱਚ ਪੰਜਾਬ ਦੇ ਸਾਰੇ ਮੁਲਾਜ਼ਮਾਂ, ਦੁਕਾਨਦਾਰਾਂ, ਸ਼ਹਿਰੀਆਂ, ਵਿਦਿਆਰਥੀਆਂ, ਮਜ਼ਦੂਰਾਂ ਨੂੰ ਕਿ ਬਿਜਲੀ ਦਾ ਮੁੱਦਾ ਕੱਲਾ ਕਿਸਾਨਾਂ ਦਾ ਨਹੀਂ, ਸਾਰੇ ਪੰਜਾਬੀਆਂ ਦਾ, ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਜੋ ਪੰਜਾਬ ਤੇ ਕੇਂਦਰ ਸਰਕਾਰ ਨੂੰ ਬਿਜਲੀ ਬੋਰਡ ਵੇਚਣ ਤੋਂ ਰੋਕਿਆ ਜਾ ਸਕੇ।